ਜ਼ਿਲ੍ਹਾ ਸੰਗਰੂਰ ਦੇ ਵਿੱਚ ਸ਼ਰਾਬ ਪੀਣ ਤੋਂ ਬਾਅਦ ਹੋਈਆਂ ਮੌਤਾਂ ਤੋਂ ਬਾਅਦ ਐਕਸਾਈਜ਼ ਅਤੇ ਪੁਲਿਸ ਪ੍ਰਸ਼ਾਸਨ ਦੀ ਅੱਖ ਖੁੱਲ੍ਹੀ ਹੈ। ਬਸ ਫੇਰ ਕੀ ਸੀ, ਚਾਰੇ ਪੈਰ ਚੱਕ ਪ੍ਰਸ਼ਾਸਨ ਦੇ ਅਧਿਕਾਰੀ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਲੋਕਾਂ ਦੀ ਸਾਰ ਲੈਣ ਲੱਗੇ। ਇੰਨਾ ਹੀ ਨਹੀਂ ਜਨਾਬ, ਅਧਿਕਾਰੀਆਂ ਨੂੰ ਦੇਖ ਸ਼ਰਾਬੀ ਅਤੇ ਲੋਕ ਇਕੱਠੇ ਹੋ ਗਏ। ਫਿਰ ਲੋਕਾਂ ਨੂੰ ਸੱਥਾਂ ਵਿੱਚ ਖੜਾ ਕੇ ਅਧਿਕਾਰੀਆਂ ਨੇ ਸ਼ਰਾਬੀਆਂ ਨੂੰ ਉਹ ਟਿਕਾਣੇ ਦੱਸੇ ਜਿੱਥੇ ਸ਼ਰਾਬ ਮਿਲਦੀ ਹੈ। ਅਧਿਕਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਸ਼ਰਾਬੀਆਂ ਨੂੰ ਗੋਡੇ-ਗੋਡੇ ਚਾਅ ਚੜ੍ਹ ਗਿਆ। ਹੁਣ ਤੁਸੀਂ ਵੀ ਸੁਣੋ ਕਿੱਥੋਂ ਮਿਲੇਗੀ ਸ਼ਰਾਬ।
ਸਰ, ਕੀ ਨਾਮ ਹੈ ਤੁਹਾਡਾ?
ਵਰਿੰਦਰਪਾਲ ਸਿੰਘ, ਐਕਸਾਈਜ਼ ਅਫਸਰ ਬਠਿੰਡਾ।
ਸਰ, ਕੀ ਮਾਮਲਾ?
ਜਿਵੇਂ ਆਪਾਂ ਨੂੰ ਪਤਾ ਹੀ ਹੈ, ਆਪਣੇ ਸੰਗਰੂਰ ਦੇ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ, ਜਿਹਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ। ਪਰਿਵਾਰ ਕਾਫੀ ਤਬਾਹ ਹੋ ਚੁੱਕੇ ਹਨ। ਠੀਕ ਹੈ, ਜਿਨ੍ਹਾਂ ਦੇ ਪਿਛੋਕੜ ਵੀ ਹੈ, ਤੁਸੀਂ ਦੇਖਿਆ ਵੀ ਉਹਨਾਂ ਦਾ ਗਰੀਬ ਪਿਛੋਕੜ ਤੋਂ ਸੀਗੇ, ਬਿਲੋਂਗ ਕਰਦੇ ਸੀਗੇ ਤੇ ਉਹਨਾਂ ਦੇ ਉਹੀ ਕਮਾਈ ਦੇ ਸਾਧਨ ਸੀਗੇ ਜਿਹੜੇ ਖਤਮ ਹੋ ਚੁੱਕੇ ਇਸ ਟਾਈਮ, ਕਿਉਂਕਿ ਇਹਦੇ ਨਾਲ ਦੇਖੋ ਕਿੰਨਾ ਵੱਡਾ ਸੈਟਬੈਕ ਲੱਗਿਆ ਸਾਰਾ ਪਰਿਵਾਰਾਂ ਨੂੰ। ਬਾਕੀ ਇਹਦੇ ਨਾਲ ਹੋਰ ਜਿਵੇਂ ਕਿਤੇ ਵੀ ਕੱਢਦੀ ਹੈ ਸ਼ਰਾਬ, ਨਜਾਇਜ਼ ਹੈ ਇਹ ਜਿਹੜੀ ਬਿਲਕੁਲ ਨਜਾਇਜ਼ ਸ਼ਰਾਬ ਹੈ, ਇਹ ਆਪਾਂ ਨੂੰ ਪੀਣੀ ਨਹੀਂ ਚਾਹੀਦੀ। ਪਹਿਲੇ ਤਾਂ ਸ਼ਰਾਬ ਹੀ ਨਹੀਂ ਪੀਣੀ ਚਾਹੀਦੀ। ਜੇ ਫਿਰ ਵੀ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਘੱਟੋ ਘੱਟ ਰਜਿਸਟਰਡ ਥਾਂ ਤੋਂ ਜਾਂ ਲਾਇਸੈਂਸ ਧਾਰੀਆਂ ਤੋਂ ਲੈਣੀ ਚਾਹੀਦੀ ਹੈ, ਜਾਂ ਕਿਸੇ ਵੀ ਗੈਰ ਜ਼ਿੰਮੇਵਾਰ ਵਿਅਕਤੀ ਤੋਂ ਨਾ ਲਈ ਜਾਵੇ ਜਿਹਦਾ ਆਪਾਂ ਨੂੰ ਕੁਝ ਪਤਾ ਹੀ ਨਹੀਂ ਉਹ ਕੀ ਕਰਦਾ, ਕੌਣ ਹੈ, ਜਿਹਦੇ ਅਥੈਂਟਿਕ ਹੈ ਹੀ ਨਹੀਂ, ਅਥੈਂਟਿਕ ਕੋਈ ਬੰਦਾ ਹੀ ਨਹੀਂ ਹੈਗਾ। ਉਹ ਕੱਲ੍ਹ ਨੂੰ ਉਹ ਤਾਂ ਵੇਚ ਕੇ ਚਲਾ ਜਾਂਦਾ, ਉਹਨੇ ਆਪਣੇ ਨਿੱਜੀ ਫਾਇਦਾ ਵਾਸਤੇ ਵੇਚਣਾ ਹੈ। ਉਹਨੇ ਨਾ ਕਿ ਸਰਕਾਰੀ ਮਾਲੀਆ ਇਕੱਠਾ ਕਰਨਾ। ਲਾਇਸੈਂਸ ਧਾਰੀ ਸਰਕਾਰੀ ਮਾਲੀਆ ਵੀ ਦਿੰਦੇ ਆ, ਠੀਕ ਹੈ, ਜਿਸ ਨਾਲ ਸਰਕਾਰ ਚੱਲਦੀ ਹੈ। ਬਟ ਇਹ ਚੀਜ਼ ਨੂੰ ਪਹਿਲੀ ਗੱਲ ਅਸੀਂ ਇਸੇ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਜੇ ਸ਼ਰਾਬ ਲੈਣੀ ਹੈ, ਘੱਟੋ ਘੱਟ ਵੀ ਲਾਇਸੈਂਸ ਧਾਰੀਆਂ ਤੋਂ ਲਓ। ਤੇ ਇਹ ਧੋਬੀਆਣਾ ਬਸਤੀ ਹੈ ਜੀ, ਬਠਿੰਡਾ।
ਕਿਹੜੀ ਜਗ੍ਹਾ ਤੇ ਆਏ ਤੁਸੀਂ? ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ?
ਇਹ ਬਸ ਜਾਗਰੂਕ ਬੋਲ ਕੇ ਦੱਸ ਕੇ ਕਰਾਂਗੇ ਵੀ ਇਹ ਜਿਹੜੇ ਹੋਈ ਹੈ ਗਲਤ ਹੋਈ ਹੈ। ਫਲੈਗ ਮਾਰਚ ਵੀ ਕੱਢਾਂਗੇ ਅਸੀਂ ਵੀ ਇਹਨੂੰ ਆਪਦਾ ਬਚੋ ਇਸ ਤੋਂ, ਵੀ ਕਿਸੇ ਵੀ ਗੈਰ ਜ਼ਿੰਮੇਵਾਰ ਵਿਅਕਤੀ ਤੋਂ ਨਾ ਸ਼ਰਾਬ ਲਈ ਜਾਵੇ। ਸਾਡੇ ਨੀਅਰ ਬਾਸ ਕੋਈ ਠੇਕਾ ਹੈਗਾ ਤਾਂ ਉੱਥੋਂ ਲੈ ਜਾਓ।
ਲੱਗਦਾ ਵੀ ਘਟਨਾ ਵਾਪਰਨ ਤੋਂ ਬਾਅਦ ਇਹ ਅਭਿਆਨ ਚਲਾਇਆ ਗਿਆ, ਪਹਿਲਾਂ ਚਲਾਉਂਦੇ?
ਨਹੀਂ, ਪਹਿਲਾਂ ਵੀ ਚਲਾਇਆ ਸੀਗਾ, ਪਹਿਲਾਂ ਵੀ ਚੱਲ ਰਿਹਾ, ਪਹਿਲਾਂ ਵੀ ਚਲਾਇਆ ਸੀ। ਮੰਦਭਾਗੀ ਘਟਨਾ ਪਹਿਲਾਂ ਜਿਵੇਂ ਤਰਨਤਾਰਨ ਵੀ ਬੀਤ ਚੁੱਕੀ ਹੈ, ਅੱਜ ਤੋਂ 2020 ਦੇ ਵਿੱਚ ਵੀ ਹੋਈ ਸੀਗੀ। ਉਸ ਤੋਂ ਬਾਅਦ ਕੁਛ ਨਾ ਕੁਛ ਪਤਾ ਨਹੀਂ ਕਿਵੇਂ ਮਾੜੀ ਘਟਨਾ ਹੋ ਜਾਂਦੀ ਹੈ, ਕਿਉਂਕਿ ਉਹਨੇ ਨਿੱਜੀ ਫਾਇਦਾ ਵਾਸਤੇ ਕਰਨਾ ਆਪਦਾ ਕੰਮ। ਜਿਹੜੇ ਬੰਦੇ ਨੇ ਇਸ ਕੰਮ ਕਰਨਾ ਹੈ, ਉਹਨੂੰ ਕਿਸੇ ਦੇ ਜਾਨ ਮਾਲ ਦੇ ਤੱਕ ਨਹੀਂ ਮਤਲਬ ਹੁੰਦਾ, ਉਹਨੂੰ ਆਪਦੇ ਸਿਰਫ ਪੈਸੇ ਤੱਕ ਮਤਲਬ ਹੁੰਦਾ ਹੈ। ਠੀਕ ਹੈ, ਇਸ ਕਰਕੇ ਇਹਨੂੰ ਬਚਾਉਣ ਵਾਸਤੇ, ਇਹਨੂੰ ਰੋਕਣ ਵਾਸਤੇ ਆਪਾਂ ਅਵੇਅਰਨੈਸ ਕਰਨੀ ਚਾਹੁੰਦੇ ਹਾਂ ਵੀ ਤਾਂ ਕਿ ਇਹ ਆਮ ਜਿਹੜਾ ਗਰੀਬ ਆਦਮੀ, ਇੱਕ ਦਿਹਾੜੀਦਾਰ ਆਦਮੀ ਹੁੰਦਾ, ਉਹਨੂੰ ਹੁੰਦਾ ਵੀ ਮੈਂ ਘੱਟ ਤੋਂ ਘੱਟ ਪੈਸੇ ਨਾਲ ਕਿਵੇਂ ਨਾ ਕਿਵੇਂ ਗੁਜ਼ਾਰਾ ਕਰ ਲਾਂ, ਠੀਕ ਹੈ, ਮੇਰਾ ਕੰਮ ਵੀ ਬਣ ਜੇ ਤੇ ਮੈਂ ਤਾਂ ਉਹ ਕਰ ਲਾਂ। ਬਟ ਇਹ ਗਲਤ ਹੋ ਜਾਂਦਾ ਕਈ ਵਾਰੀ, ਜਦੋਂ ਬੰਦੇ ਨੂੰ ਹੁੰਦਾ ਉਹ ਗੈਰ ਜ਼ਿੰਮੇਵਾਰਾਂ ਥਾਂ ਤੋਂ ਲੈ ਲੈਂਦਾ ਹੈ, ਉਹਨੂੰ ਨਹੀਂ ਪਤਾ ਹੁੰਦਾ ਵੀ ਕੀ ਚੀਜ਼ ਹੈ ਤੇ ਉਹਦੀ ਡਿਗਰੀ।
ਬੀੜ ਤਲਾਬ ਦੇ ਵਿੱਚ ਬੀੜ ਤਲਾਬ।
ਉਹ ਵੀ ਉੱਥੇ ਵੀ ਕਰਾਂਗੇ ਸਰ, ਪਹਿਲਾਂ ਵੀ ਕਰ ਚੁੱਕੇ ਹਾਂ, ਉੱਥੇ ਫੇਰ ਕਰਾਂਗੇ, ਕਿਉਂਕਿ ਇਹ ਜਿੱਥੇ ਵੀ ਜਿਸ ਚੀਜ਼ਾਂ ਦੇ ਸਲਮ ਏਰੀਆ ਵੱਜਦੇ ਆਪਣੇ, ਜਿਸ ਤਰ੍ਹਾਂ ਗਰੀਬ ਉਹ ਕਰਦੇ ਆ, ਜਿੱਥੇ ਜਾਂ ਕੱਢਦੇ ਆ, ਕੋਈ ਕਰਦੇ ਆ, ਜਾਂ ਕਿਤੇ ਯੂਜ਼ ਜ਼ਿਆਦਾ ਹੁੰਦੀ ਹੈ ਚੀਜ਼ ਇਹ। ਕਿਉਂਕਿ ਗਰੀਬ ਆਦਮੀ ਇਸ ਥਾਂ ਤੇ ਜਾਂਦਾ ਹੈ, ਕਿਉਂਕਿ ਠੇਕੇ ਤੇ ਨਹੀਂ ਜਾਂਦਾ। ਉਹ ਕਹਿੰਦਾ ਵੀ ਮੈਂ ਥੋੜੇ ਪੈਸੇ ਨਾਲ ਮੇਰਾ ਸਰ ਜੇ।
ਇੱਕ MRP ਵਗੈਰਾ ਉਹਨਾਂ ਤੇ ਲਿਖੀ ਹੁੰਦੀ, ਉਸ ਤੋਂ ਵੱਧ ਰੇਟ ਤੇ ਵੇਚੇ ਜਾਂਦੇ, ਕੀ ਕਾਰਨ ਹੈ?
ਉਹ ਗਲਤ ਜਾ ਵੜਦਾ ਕਿਤੇ। ਨਹੀਂ, MRP ਦੇ ਵਿੱਚ ਨਾ, ਇਹਦੇ ਵਿੱਚ ਜਿਹੜੀ ਚੀਜ਼ ਆ, ਹੁਣ ਗਾਂਹ ਤੋਂ ਅਸੀਂ ਉਹ ਠੀਕ ਕਰ ਰਹੇ ਹਾਂ। MRP ਕੀ ਹੈ? MRP ਨਹੀਂ ਹੁੰਦੀ ਉਹ, MRP minimum rate price ਹੁੰਦਾ, ਉਹਦੇ ਵਿੱਚ ਜਿਹੜਾ ਮੈਕਸਿਮਮ ਅਲੱਗ ਹੁੰਦਾ, ਠੀਕ ਹੈ। ਨਹੀਂ, ਉਹ ਚੀਜ਼ ਹੁੰਦੀ ਹੈ ਕਿ ਕੋਈ ਉਹਦੇ ਵਿੱਚ ਨਾ ਐਕਸਾਈਜ਼ ਡਿਊਟੀ ਲੱਗਣੀ ਪੈਂਦੀ ਹੈ। ਐਕਸਾਈਜ਼ ਡਿਊਟੀ ਲਾ ਕੇ ਤਾਂ ਤੇ ਇਹ ਰੇਟ ਤੇ ਜਾਂਦੇ ਆ। ਐਕਸਾਈਜ਼ ਡਿਊਟੀ ਹੁਣ ਐਕਸਾਈਜ਼ ਤੋਂ ਬਾਅਦ ਐਡ।
ਕਈ ਰੇਟ ਠੇਕਿਆਂ 'ਚ ਇੱਥੋਂ ਇੱਕ ਦੋ ਜਾਣਕਾਰੀ ਮਿਲੀ ਸੀ ਵੀ ਜਿਹੜੇ ਰੇਟ ਆ ਉਹ ਅਲੱਗ-ਅਲੱਗ ਆ, ਜਾਂ ਇਹ ਹੋ ਸਕਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਸ਼ਹਿਰ 'ਚ?
ਨਹੀਂ, ਹੋ ਜਾਂਦੇ ਆ, ਕਿਉਂਕਿ ਉਹਨਾਂ ਦਾ ਨਿੱਜੀ ਫਾਇਦਾ ਵਾਸਤੇ ਆਪਦੇ ਕੁਝ ਨਾ ਕੁਝ ਰੇਟ 2 10 20 ਰੁਪਏ ਹੇਠ ਉੱਤੇ ਆਦਾ ਮਾਰਜਨ ਵਧਾ ਲੈਂਦਾ, ਕੋਈ ਸੇਲ ਘਟਾ ਵਧਾ ਲੈਂਦਾ, ਸੇਲ ਦੇ ਦਾ ਵੀ ਸੇਲ ਵੱਧ ਜਾਂਦੀ ਹੈ। 10 20 ਰੁਪਏ ਦਾ ਇਹਨਾਂ ਨੂੰ ਮਾਰਜਨ ਪੁਆਇੰਟ ਦਿੱਤਾ ਹੁੰਦਾ ਠੇਕੇ ਨੂੰ ਆਪਦੇ ਕੰਮ ਵਾਸਤੇ, ਕਿਉਂਕਿ ਉਹਨਾਂ ਨੇ ਵੀ ਆਪਦਾ ਕੰਮ ਕਰਨਾ, ਉਹਦਾ ਕਾਰੋਬਾਰ ਹੈ ਵੱਡਾ। ਹੁਣ ਇਹ ਕਿੱਥੋਂ ਕਰਨੇ ਆ? ਲਾਇਸੈਂਸ ਫੀ ਦਾ ਵਿਆਜ ਵੀ ਵੇਖਦਾ ਅਗਲਾ, ਸਾਰਾ ਕੁਝ ਮੈਂ ਆਪਦਾ ਦੇਖਣਾ ਹੁੰਦਾ ਹੈ, ਉਹਦਾ ਖਰਚੇ ਵੀ ਵੱਧ ਜਾਂਦੇ ਆ। ਜਿੰਨਾ ਵੱਡਾ ਕਾਰੋਬਾਰ ਉਨੇ ਖਰਚੇ ਵੱਧ ਜਾਂਦੇ ਆ।
ਜਿਹੜੀ ਲਿਸਟ ਜਾਰੀ ਕੀਤੀ ਉਸ ਤੋਂ ਬਾਅਦ ਤਾਂ ਨਹੀਂ ਲੈ ਸਕਦੇ?
ਨਹੀਂ, ਲਿਸਟ ਕੋਈ ਜਾ ਜਿਹੜੀ ਹੈਗੀ ਉਹ ਅਲੱਗ ਹੈ। ਲਿਸਟ ਜਿਹੜੀ ਹੁੰਦੀ ਆ ਉਹ ਇਹਦੇ ਕੋਈ ਮੈਕਸਿਮਮ ਜਿਹੜੇ ਹੈਗੇ ਰੇਟ ਉਹ ਬਣੇ ਹੋਏ ਆ ਜਾਂ ਮਿਨੀਮਮ ਉਹ ਵੀ ਬਣੇ ਹੋਏ ਆ, ਠੀਕ ਹੈ, ਦੋਨੇ ਰੇਟ ਚੱਲਦੇ ਆ।
ਅੱਜ ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ, ਸਾਡੇ ਨਾਲ ETO ਸਾਹਿਬ ਨੇ, ਐਕਸਾਈਜ਼ ਇੰਸਪੈਕਟਰ ਨੇ, ਹੋਰ ਸਾਡੀ ਸਾਰੀ ਫੋਰਸ ਹੈਗੀ ਆ। ਅੱਜ ਅਸੀਂ ਇਕੱਠੇ ਬੇਸਿਕਲੀ ਇੱਥੇ ਇਕੱਠੇ ਇਸ ਕਰਕੇ ਹੋਏ ਹਾਂ ਜੀ ਤਾਂ ਜੋ ਅਸੀਂ ਤੁਸੀਂ ਇੱਕ ਸੁਣਿਆ ਹੋਊਗਾ, ਇੱਕ ਇਨਸੀਡੈਂਟ ਹੋਇਆ ਪਿੱਛੇ ਜੇ ਸੰਗਰੂਰ ਦੇ ਵਿੱਚ, ਜਾਂ ਕਈ ਵਾਰ ਇਸ ਤਰ੍ਹਾਂ ਤਰੀਕੇ ਦੇ ਜ਼ਹਿਰੀਲੀ ਸ਼ਰਾਬ ਦੇ ਹੋਰ ਇਨਸੀਡੈਂਟ ਆ ਜਾਂਦੇ ਆ। ਅਸੀਂ ਇਕੱਠੇ ਹੋਏ ਹਾਂ ਵੀ ਤਾਂ ਜੋ ਇੱਕ ਅਸੀਂ ਇੱਕ ਮੁਹਿੰਮ ਵੀ ਚਲਾਈ ਹੈ ਤੇ ਲੋਕਾਂ ਨੂੰ ਜਾਗਰੂਕ ਵੀ ਕਰੀਏ ਇਸ ਮਾਮਲੇ 'ਚ ਵੀ ਕਦੇ ਵੀ ਅਗਰ ਮਤਲਬ ਸਾਡੇ ਲਾਇਸੈਂਸ ਠੇਕੇ ਹੈ, ਸਾਰਾ ਕੁਝ ਹੈਗਾ, ਅਗਰ ਕਿਸੇ ਨੇ ਕੋਈ ਉੱਦਾਂ ਦਾ ਕਰਨਾ ਹੈ ਤਾਂ ਠੇਕੇ ਤੋਂ ਲਵੇ, ਬਟ ਇਹ ਹੈ ਵੀ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਹੈ ਨਾ ਤਾਂ ਉਹ ਕੱਢੀ ਜਾਵੇ। ਉਹਦੇ ਬਾਰੇ ਅਸੀਂ ਅਵੇਅਰ ਕਰਾਂਗੇ, ਉਹਦੇ ਜਿਹੜੇ ਸਾਈਡ ਇਫੈਕਟਸ ਨੇ ਹੋਰ ਹੈਗਾ, ਤੇ ਉਸ ਸੰਬੰਧੀ ਅੱਜ ਅਸੀਂ ਇਕੱਠੇ ਹੋ ਕੇ ਆਪਣਾ ਇੱਕ ਇਸ ਤਰੀਕੇ ਦਾ ਰੂਟ ਪਲਾਨ ਟਾਈਪ ਅਸੀਂ ਕਰ ਰਹੇ ਹਾਂ। ਅਸੀਂ ਬੇਸਿਕਲੀ ਫਿਲਹਾਲ ਜਿਸ ਤਰ੍ਹਾਂ ਹੁਣ ਅਸੀਂ ਧੋਬੀਆਣਾ ਬਸਤੀ ਖੜੇ ਹਾਂ ਜੀ ਇੱਥੇ, ਇਹ ਸਾਰੇ ਏਰੀਏ ਨੂੰ ਅਸੀਂ ਕਵਰ ਕਰਾਂਗੇ ਜੀ। ਬਾਕੀ ਡਿਫਰੈਂਟ ਡਿਫਰੈਂਟ ਟਾਈਮ ਤੇ ਅਸੀਂ ਬਠਿੰਡੇ ਪੂਰੇ ਸ਼ਹਿਰ ਦੇ ਵਿੱਚ ਵੱਖ ਜਗ੍ਹਾ ਤੇ ਇਦਾਂ ਜਾਗਰੂਕਤਾ ਮੈਂ ਜਿਹੜੀ ਇਹਨੂੰ ਰੱਖਾਂਗੇ ਜੀ, ਤੇ ਫਿਰ ਅਗਲਾ ਜਿੱਥੇ ਵੀ ਹੋਇਆ ਫਿਰ ਤੁਹਾਨੂੰ ਉਸ ਤਰ੍ਹਾਂ ਅਸੀਂ ਦੱਸਾਂਗੇ।
ਪੁਲਿਸ ਅਤੇ ਐਕਸਾਈਜ਼ ਅਫਸਰ ਦਾ ਕਹਿਣਾ ਹੈ ਕਿ ਜੇਕਰ ਸ਼ਰਾਬ ਪੀਣੀ ਹੈ ਤਾਂ ਠੇਕੇ ਤੋਂ ਲੈ ਕੇ ਪੀਵੋ, ਕਿਉਂਕਿ ਉਹ ਲਾਇਸੈਂਸ ਸ਼ੁਦਾ ਹੁੰਦੀ ਹੈ। ਬਾਹਰੋਂ 2 ਨੰਬਰ 'ਚ ਖਰੀਦੀ ਸ਼ਰਾਬ ਨਕਲੀ ਹੁੰਦੀ ਹੈ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।